ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਬਰਡ ਫਲੂ ਦੇ H five N five strain ਦੇ ਨਾਲ ਦੁਨੀਆ ਦੇ ਵਿੱਚ ਪਹਿਲੀ ਮਨੁੱਖੀ ਮੌਤ ਅਮਰੀਕਾ ਦੇ ਵਾਸ਼ਿੰਗਟਨ ਸੂਬੇ ਦੇ ਵਿੱਚ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ। ਵਾਇਰਸ ਦੇ H five N five strain ਤੋਂ ਪੀੜਤ ਵਡੇਰੀ ਉਮਰ ਦੇ ਮਰੀਜ਼ ਨੂੰ ਨਵੰਬਰ ਦੇ ਸ਼ੁਰੂ ਦੇ ਵਿੱਚ ਤੇਜ਼ ਬੁਖਾਰ ਅਤੇ ਸਾਹ ਲੈਣ ਦੇ ਵਿੱਚ ਤਕਲੀਫ ਵਰਗੀਆਂ ਅਲਾਮਤਾਂ ਸਾਹਮਣੇ ਆਉਣ ਉੱਤੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਸਿਐਟਲ ਦੇ ਸੌ ਮੀਲ ਪੱਛਮ ਦੇ ਵੱਲ ਗ੍ਰੇਸ਼ ਹਾਰਬਰ ਕਾਉਂਟੀ ਦੇ ਵਿੱਚ ਰਹਿੰਦੇ ਮਰੀਜ਼ ਨੇ ਆਪਣੇ ਘਰ ਦੇ ਪਿਛਲੇ ਹਿੱਸੇ ਦੇ ਵਿੱਚ ਕੁਝ ਮੁਰਗੀਆਂ ਰੱਖੀਆਂ ਹੋਈਆਂ ਸੀ, ਜਿਸ ਦਾ ਇਲਾਜ ਪਹਿਲਾਂ ਸਥਾਨਕ ਪੱਧਰ ਉੱਤੇ ਕੀਤਾ ਗਿਆ, ਪਰ ਹਾਲਤ ਵਿਗੜਨ ਦੇ ਮਗਰੋਂ ਕਿੰਗ ਕਾਉਂਟੀ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਵਾਸ਼ਿੰਗਟਨ ਸੂਬੇ ਦੇ ਸਿਹਤ ਵਿਭਾਗ ਨੇ ਬਰਡ ਫਲੂ ਦੇ ਨਾਲ ਮੌਤ ਦੇ ਮਗਰੋਂ ਕਿਹਾ ਹੈ ਕਿ ਲੋਕਾਂ ਦੇ ਵਿੱਚ ਵਾਇਰਸ ਫੈਲਣ ਦਾ ਖਤਰਾ ਬਹੁਤ ਘੱਟ ਹੈ ਅਤੇ ਕਿਸੇ ਹੋਰ ਮਨੁੱਖ ਦੇ ਵਿੱਚ ਐਵੀਅਨ ਫਲੂ ਦੇ ਲੱਛਣ ਨਜ਼ਰ ਨਹੀਂ ਆਏ। ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਮਰਨ ਵਾਲੇ ਬਜ਼ੁਰਗ ਦੇ ਸੰਪਰਕ ਦੇ ਵਿੱਚ ਆਏ ਲੋਕਾਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਹਫ਼ਤੇ ਪਹਿਲਾਂ ਬਜ਼ੁਰਗ ਦੀਆਂ ਦੋ ਮੁਰਗੀਆਂ ਅਣਪਛਾਤੀ ਬਿਮਾਰੀ ਦਾ ਸ਼ਿਕਾਰ ਬਣ ਗਈਆਂ, ਪਰ ਬਾਕੀ ਮੁਰਗੀਆਂ ਪੂਰੀ ਤਰ੍ਹਾਂ ਸਿਹਤਮੰਦ ਸੀ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਬਰਡ ਫਲੂ ਤੋਂ ਪੀੜਤ ਮੁਰਗੀਆਂ ਜਾਂ ਹੋਰ ਪੰਛੀਆਂ ਦੇ ਜ਼ਿਆਦਾ ਨੇੜੇ ਜਾਣ ਦਾ ਵਾਇਰਸ ਨਾਲ ਮਰਨ ਵਾਲੀਆਂ ਮੁਰਗੀਆਂ ਨੂੰ ਹੱਥ ਲਾਉਣ ਨਾਲ ਵਾਇਰਸ ਮਨੁੱਖ ਨੂੰ ਬਿਮਾਰ ਕਰ ਸਕਦਾ ਹੈ। ਹੁਣ ਤੱਕ ਮਨੁੱਖ ਦੇ ਵਿੱਚ ਬਰਡ ਫਲੂ ਫੈਲਣ ਦੇ ਮਾਮਲੇ ਦੇ ਵਿੱਚ ਐਚ ਫਾਈਵ ਅਤੇ ਵਨ ਵਾਇਰਸ ਦੇ ਨਾਲ ਸੰਬੰਧਿਤ ਰਹੇ, ਪਰ ਤਾਜ਼ਾ ਸਟ੍ਰੇਨ ਮਨੁੱਖ ਉੱਤੇ ਵਧੇਰੇ ਅਸਰਦਾਰ ਸਾਬਤ ਹੋ ਰਿਹਾ ਹੈ। ਫਿਲਹਾਲ ਕੋਈ ਠੋਸ ਸਬੂਤ ਸਾਹਮਣੇ ਨਹੀਂ ਆਇਆ ਕਿ H five N five strain ਮਨੁੱਖ ਵਾਸਤੇ ਖਤਰਨਾਕ ਸਾਬਤ ਹੋ ਸਕਦਾ ਹੈ। ਅਮਰੀਕਾ ਦਾ ਜ਼ਿਕਰ ਕੀਤਾ ਜਾਵੇ ਤਾਂ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਬਰਡ ਫਲੂ ਫੈਲਣ ਦੇ ਮਗਰੋਂ ਇਕਹੱਤਰ ਜਣੇ ਵਾਇਰਸ ਦੀ ਲਪੇਟ ਵਿੱਚ ਆਏ ਅਤੇ ਲੁਈਜ਼ੀਆਨਾ ਦੇ ਨਾਲ ਸੰਬੰਧਿਤ ਇੱਕ ਸ਼ਖਸ ਦੀ ਮੌਤ ਹੋ ਗਈ। ਸਿਹਤ ਮਾਹਰ ਲਗਾਤਾਰ ਦਾਅਵਾ ਕਰ ਰਹੇ ਨੇ ਕਿ H five N five strain ਕੋਈ ਨਵਾਂ ਨਹੀਂ ਹੈ, ਪਰ ਕਿਸੇ ਮਨੁੱਖ ਦੇ ਇਨਫੈਕਟਡ ਹੋਣ ਦਾ ਪਹਿਲਾ ਮਾਮਲੇ ਸਾਹਮਣੇ ਆਇਆ ਹੈ। ਕੈਨੇਡਾ ਦੀ ਵਾਇਰੋਲੋਜਿਸਟ ਡਾਕਟਰ ਐਂਜਲਾ ਰਾਸਮੁਸੇਨ ਨੇ ਚੇਤਾਵਨੀ ਦਿੱਤੀ ਹੈ ਕਿ H five N five virus ਨੂੰ H five N one strain ਵਾਂਗ ਹਲਕੇ ਤੌਰ ਉੱਤੇ ਨਾ ਲਿਆ ਜਾਵੇ, ਕਿਉਂਕਿ ਇੱਕ ਲੋਕਾਂ ਨੂੰ ਹਸਪਤਾਲ ਪਹੁੰਚਾ ਸ- ਪੈ ਕਿਉਂਕਿ ਇਹ ਲੋਕਾਂ ਨੂੰ ਹਸਪਤਾਲ ਪਹੁੰਚਾ ਸਕਦਾ ਹੈ। ਇਸ ਦੌਰਾਨ ਅਮਰੀਕਾ ਦੇ ਟੈਨੇਸੀ ਸੂਬੇ ਦੇ ਵਿੱਚ infectious disease specialist doctor William Schaffner ਦਾ ਕਹਿਣਾ ਸੀ ਕਿ ਬਰਡ ਫਲੂ ਦਾ H five N five strain ਦੇ ਗੁੰਝਲਦਾਰ ਅਸਰ ਹੁਣ ਤੱਕ ਸਾਹਮਣੇ ਨਹੀਂ ਆਇਆ। ਜਨਵਰੀ ਦੋ ਹਜ਼ਾਰ ਬਾਈ ਤੋਂ ਬਾਅਦ ਅਮਰੀਕਾ ਦੇ ਜੰਗਲੀ ਅਤੇ ਪਾਲਤੂ ਹਰ ਕਿਸਮ ਦੇ ਪੰਛੀਆਂ ਦੇ ਵਿੱਚ ਬਰਡ ਫਲੂ ਫੈਲਿਆ ਅਤੇ ਕੋਈ ਸੂਬਾ ਵਾਇਰਸ ਤੋਂ ਮੁਕਤ ਨਾ ਰਹਿ ਸਕਿਆ। ਇੱਕ ਸੌ ਚੁਹੱਤਰ ਮਿਲੀਅਨ ਮੁਰਗੀਆਂ, ਟਰਕੀ ਜਾਂ ਬਤਖਾਂ ਦੇ ਇਨਫੈਕਟਡ ਹੋਣ ਤੋਂ ਇਲਾਵਾ ਇੱਕ ਹਜ਼ਾਰ ਗਊਆਂ ਦੀ ਵੀ ਵਾਇਰਸ ਦੀ ਲਾਗ ਲੱਗਣ ਦੀ ਰਿਪੋਰਟ ਸਾਹਮਣੇ ਆਈ ਹੈ। ਬਰਡ ਫਲੂ ਦੇ H five N five strain ਦੇ ਨਾਲ ਦੁਨੀਆ ਦੇ ਵਿੱਚ ਪਹਿਲੀ ਮਨੁੱਖੀ ਮੌਤ ਅਮਰੀਕਾ ਦੇ ਵਾਸ਼ਿੰਗਟਨ ਸੂਬੇ ਦੇ ਵਿੱਚ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ। ਵਾਇਰਸ ਦੇ H five N five strain ਤੋਂ ਪੀੜਤ ਵਡੇਰੀ ਉਮਰ ਦੇ ਮਰੀਜ਼ ਨੂੰ ਨਵੰਬਰ ਦੇ ਸ਼ੁਰੂ ਦੇ ਵਿੱਚ ਤੇਜ਼ ਬੁਖਾਰ ਅਤੇ ਸਾਹ ਲੈਣ ਦੇ ਵਿੱਚ ਤਕਲੀਫ ਵਰਗੀਆਂ ਅਲਾਮਤਾਂ ਸਾਹਮਣੇ ਆਉਣ ਉੱਤੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ।
ਸਿਐਟਲ ਦੇ ਸੌ ਮੀਲ ਪੱਛਮ ਦੇ ਵੱਲ ਗ੍ਰੇਸ਼ ਹਾਰਬਰ ਕਾਉਂਟੀ ਦੇ ਵਿੱਚ ਰਹਿੰਦੇ ਮਰੀਜ਼ ਨੇ ਆਪਣੇ ਘਰ ਦੇ ਪਿਛਲੇ ਹਿੱਸੇ ਦੇ ਵਿੱਚ ਕੁਝ ਮੁਰਗੀਆਂ ਰੱਖੀਆਂ ਹੋਈਆਂ ਸੀ, ਜਿਸ ਦਾ ਇਲਾਜ ਪਹਿਲਾਂ ਸਥਾਨਕ ਪੱਧਰ ਉੱਤੇ ਕੀਤਾ ਗਿਆ, ਪਰ ਹਾਲਤ ਵਿਗੜਨ ਦੇ ਮਗਰੋਂ ਕਿੰਗ ਕਾਉਂਟੀ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਵਾਸ਼ਿੰਗਟਨ ਸੂਬੇ ਦੇ ਸਿਹਤ ਵਿਭਾਗ ਨੇ ਬਰਡ ਫਲੂ ਦੇ ਨਾਲ ਮੌਤ ਦੇ ਮਗਰੋਂ ਕਿਹਾ ਹੈ ਕਿ ਲੋਕਾਂ ਦੇ ਵਿੱਚ ਵਾਇਰਸ ਫੈਲਣ ਦਾ ਖਤਰਾ ਬਹੁਤ ਘੱਟ ਹੈ ਅਤੇ ਕਿਸੇ ਹੋਰ ਮਨੁੱਖ ਦੇ ਵਿੱਚ ਐਵੀਅਨ ਫਲੂ ਦੇ ਲੱਛਣ ਨਜ਼ਰ ਨਹੀਂ ਆਏ। ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਮਰਨ ਵਾਲੇ ਬਜ਼ੁਰਗ ਦੇ ਸੰਪਰਕ ਦੇ ਵਿੱਚ ਆਏ ਲੋਕਾਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਹਫ਼ਤੇ ਪਹਿਲਾਂ ਬਜ਼ੁਰਗ ਦੀਆਂ ਦੋ ਮੁਰਗੀਆਂ ਅਣਪਛਾਤੀ ਬਿਮਾਰੀ ਦਾ ਸ਼ਿਕਾਰ ਬਣ ਗਈਆਂ, ਪਰ ਬਾਕੀ ਮੁਰਗੀਆਂ ਪੂਰੀ ਤਰ੍ਹਾਂ ਸਿਹਤਮੰਦ ਸੀ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਬਰਡ ਫਲੂ ਤੋਂ ਪੀੜਤ ਮੁਰਗੀਆਂ ਜਾਂ ਹੋਰ ਪੰਛੀਆਂ ਦੇ ਜ਼ਿਆਦਾ ਨੇੜੇ ਜਾਣ ਦਾ ਵਾਇਰਸ ਨਾਲ ਮਰਨ ਵਾਲੀਆਂ ਮੁਰਗੀਆਂ ਨੂੰ ਹੱਥ ਲਾਉਣ ਨਾਲ ਵਾਇਰਸ ਮਨੁੱਖ ਨੂੰ ਬਿਮਾਰ ਕਰ ਸਕਦਾ ਹੈ। ਹੁਣ ਤੱਕ ਮਨੁੱਖ ਦੇ ਵਿੱਚ ਬਰਡ ਫਲੂ ਫੈਲਣ ਦੇ ਮਾਮਲੇ ਦੇ ਵਿੱਚ ਐਚ ਪੰਜ ਅਤੇ ਇੱਕ ਵਾਇਰਸ ਦੇ ਨਾਲ ਸੰਬੰਧਿਤ ਰਹੇ, ਪਰ ਤਾਜ਼ਾ ਸਟ੍ਰੇਨ ਮਨੁੱਖ ਉੱਤੇ ਵਧੇਰੇ ਅਸਰਦਾਰ ਸਾਬਤ ਹੋ ਰਿਹਾ ਹੈ। ਫਿਲਹਾਲ ਕੋਈ ਠੋਸ ਸਬੂਤ ਸਾਹਮਣੇ ਨਹੀਂ ਆਇਆ ਕਿ ਐਚ ਪੰਜ ਐਨ ਪੰਜ ਸਟ੍ਰੇਨ ਮਨੁੱਖ ਵਾਸਤੇ ਖਤਰਨਾਕ ਸਾਬਤ ਹੋ ਸਕਦਾ ਹੈ। ਅਮਰੀਕਾ ਦਾ ਜ਼ਿਕਰ ਕੀਤਾ ਜਾਵੇ ਤਾਂ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਬਰਡ ਫਲੂ ਫੈਲਣ ਦੇ ਮਗਰੋਂ ਇਕਹੱਤਰ ਜਣੇ ਵਾਇਰਸ ਦੀ ਲਪੇਟ ਵਿੱਚ ਆਏ ਅਤੇ ਲੁਈਜ਼ੀਆਨਾ ਦੇ ਨਾਲ ਸੰਬੰਧਿਤ ਇੱਕ ਸ਼ਖਸ ਦੀ ਮੌਤ ਹੋ ਗਈ। ਸਿਹਤ ਮਾਹਰ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਐਚ ਪੰਜ ਐਨ ਪੰਜ ਸਟ੍ਰੇਨ ਕੋਈ ਨਵਾਂ ਨਹੀਂ ਹੈ, ਪਰ ਕਿਸੇ ਮਨੁੱਖ ਦੇ ਇਨਫੈਕਟਡ ਹੋਣ ਦਾ ਪਹਿਲਾ ਮਾਮਲੇ ਸਾਹਮਣੇ ਆਇਆ ਹੈ। ਕੈਨੇਡਾ ਦੀ ਵਾਇਰੋਲੋਜਿਸਟ ਡਾਕਟਰ ਐਂਜਲਾ ਰਾਸਮੁਸੇਨ ਨੇ ਚੇਤਾਵਨੀ ਦਿੱਤੀ ਹੈ ਕਿ ਐਚ ਪੰਜ ਐਨ ਪੰਜ ਵਾਇਰਸ ਨੂੰ ਐਚ ਪੰਜ ਐਨ ਇੱਕ ਸਟ੍ਰੇਨ ਵਾਂਗ ਹਲਕੇ ਤੌਰ ਉੱਤੇ ਨਾ ਲਿਆ ਜਾਵੇ, ਕਿਉਂਕਿ ਇੱਕ ਲੋਕਾਂ ਨੂੰ ਹਸਪਤਾਲ ਪਹੁੰਚਾ ਸਕਦਾ ਹੈ ਕਿਉਂਕਿ ਇਹ ਲੋਕਾਂ ਨੂੰ ਹਸਪਤਾਲ ਪਹੁੰਚਾ ਸਕਦਾ ਹੈ। ਇਸ ਦੌਰਾਨ ਅਮਰੀਕਾ ਦੇ ਟੈਨੇਸੀ ਸੂਬੇ ਦੇ ਵਿੱਚ infectious disease specialist doctor William Schaffner ਦਾ ਕਹਿਣਾ ਸੀ ਕਿ ਬਰਡ ਫਲੂ ਦਾ ਐਚ ਪੰਜ ਐਨ ਪੰਜ ਸਟ੍ਰੇਨ ਦੇ ਗੁੰਝਲਦਾਰ ਅਸਰ ਹੁਣ ਤੱਕ ਸਾਹਮਣੇ ਨਹੀਂ ਆਇਆ। ਜਨਵਰੀ ਦੋ ਹਜ਼ਾਰ ਬਾਈ ਤੋਂ ਬਾਅਦ ਅਮਰੀਕਾ ਦੇ ਜੰਗਲੀ ਅਤੇ ਪਾਲਤੂ ਹਰ ਕਿਸਮ ਦੇ ਪੰਛੀਆਂ ਦੇ ਵਿੱਚ ਬਰਡ ਫਲੂ ਫੈਲਿਆ ਅਤੇ ਕੋਈ ਸੂਬਾ ਵਾਇਰਸ ਤੋਂ ਮੁਕਤ ਨਾ ਰਹਿ ਸਕਿਆ। ਇੱਕ ਸੌ ਚੁਹੱਤਰ ਮਿਲੀਅਨ ਮੁਰਗੀਆਂ, ਟਰਕੀ ਜਾਂ ਬਤਖਾਂ ਦੇ ਇਨਫੈਕਟਡ ਹੋਣ ਤੋਂ ਇਲਾਵਾ ਇੱਕ ਹਜ਼ਾਰ ਗਊਆਂ ਦੀ ਵੀ ਵਾਇਰਸ ਦੀ ਲਾਗ ਲੱਗਣ ਦੀ ਰਿਪੋਰਟ ਸਾਹਮਣੇ ਆਈ ਹੈ। ਬਰਡ ਫਲੂ ਦੇ ਐਚ ਪੰਜ ਐਨ ਪੰਜ ਸਟ੍ਰੇਨ ਦੇ ਨਾਲ ਦੁਨੀਆ ਦੇ ਵਿੱਚ ਪਹਿਲੀ ਮਨੁੱਖੀ ਮੌਤ ਅਮਰੀਕਾ ਦੇ ਵਾਸ਼ਿੰਗਟਨ ਸੂਬੇ ਦੇ ਵਿੱਚ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ। ਵਾਇਰਸ ਦੇ ਐਚ ਪੰਜ ਐਨ ਪੰਜ ਸਟ੍ਰੇਨ ਤੋਂ ਪੀੜਤ ਵਡੇਰੀ ਉਮਰ ਦੇ ਮਰੀਜ਼ ਨੂੰ ਨਵੰਬਰ ਦੇ ਸ਼ੁਰੂ ਦੇ ਵਿੱਚ ਤੇਜ਼ ਬੁਖਾਰ ਅਤੇ ਸਾਹ ਲੈਣ ਦੇ ਵਿੱਚ ਤਕਲੀਫ ਵਰਗੀਆਂ ਅਲਾਮਤਾਂ ਸਾਹਮਣੇ ਆਉਣ ਉੱਤੇ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਸਿਐਟਲ ਦੇ ਸੌ ਮੀਲ ਪੱਛਮ ਦੇ ਵੱਲ ਗ੍ਰੇਸ਼ ਹਾਰਬਰ ਕਾਉਂਟੀ ਦੇ ਵਿੱਚ ਰਹਿੰਦੇ ਮਰੀਜ਼ ਨੇ ਆਪਣੇ ਘਰ ਦੇ ਪਿਛਲੇ ਹਿੱਸੇ ਦੇ ਵਿੱਚ ਕੁਝ ਮੁਰਗੀਆਂ ਰੱਖੀਆਂ ਹੋਈਆਂ ਸੀ, ਜਿਸ ਦਾ ਇਲਾਜ ਪਹਿਲਾਂ ਸਥਾਨਕ ਪੱਧਰ ਉੱਤੇ ਕੀਤਾ ਗਿਆ, ਪਰ ਹਾਲਤ ਵਿਗੜਨ ਦੇ ਮਗਰੋਂ ਕਿੰਗ ਕਾਉਂਟੀ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਵਾਸ਼ਿੰਗਟਨ ਸੂਬੇ ਦੇ ਸਿਹਤ ਵਿਭਾਗ ਨੇ ਬਰਡ ਫਲੂ ਦੇ ਨਾਲ ਮੌਤ ਦੇ ਮਗਰੋਂ ਕਿਹਾ ਹੈ ਕਿ ਲੋਕਾਂ ਦੇ ਵਿੱਚ ਵਾਇਰਸ ਫੈਲਣ ਦਾ ਖਤਰਾ ਬਹੁਤ ਘੱਟ ਹੈ ਅਤੇ ਕਿਸੇ ਹੋਰ ਮਨੁੱਖ ਦੇ ਵਿੱਚ ਐਵੀਅਨ ਫਲੂ ਦੇ ਲੱਛਣ ਨਜ਼ਰ ਨਹੀਂ ਆਏ। ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਮਰਨ ਵਾਲੇ ਬਜ਼ੁਰਗ ਦੇ ਸੰਪਰਕ ਦੇ ਵਿੱਚ ਆਏ ਲੋਕਾਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਹਫ਼ਤੇ ਪਹਿਲਾਂ ਬਜ਼ੁਰਗ ਦੀਆਂ ਦੋ ਮੁਰਗੀਆਂ ਅਣਪਛਾਤੀ ਬਿਮਾਰੀ ਦਾ ਸ਼ਿਕਾਰ ਬਣ ਗਈਆਂ, ਪਰ ਬਾਕੀ ਮੁਰਗੀਆਂ ਪੂਰੀ ਤਰ੍ਹਾਂ ਸਿਹਤਮੰਦ ਸੀ। ਸਿਹਤ ਮਾਹਰਾਂ ਦਾ ਕਹਿਣਾ ਹੈ ਕਿ ਬਰਡ ਫਲੂ ਤੋਂ ਪੀੜਤ ਮੁਰਗੀਆਂ ਜਾਂ ਹੋਰ ਪੰਛੀਆਂ ਦੇ ਜ਼ਿਆਦਾ ਨੇੜੇ ਜਾਣ ਦਾ ਵਾਇਰਸ ਨਾਲ ਮਰਨ ਵਾਲੀਆਂ ਮੁਰਗੀਆਂ ਨੂੰ ਹੱਥ ਲਾਉਣ ਨਾਲ ਵਾਇਰਸ ਮਨੁੱਖ ਨੂੰ ਬਿਮਾਰ ਕਰ ਸਕਦਾ ਹੈ। ਹੁਣ ਤੱਕ ਮਨੁੱਖ ਦੇ ਵਿੱਚ ਬਰਡ ਫਲੂ ਫੈਲਣ ਦੇ ਮਾਮਲੇ ਦੇ ਵਿੱਚ ਐਚ ਪੰਜ ਅਤੇ ਇੱਕ ਵਾਇਰਸ ਦੇ ਨਾਲ ਸੰਬੰਧਿਤ ਰਹੇ, ਪਰ ਤਾਜ਼ਾ ਸਟ੍ਰੇਨ ਮਨੁੱਖ ਉੱਤੇ ਵਧੇਰੇ ਅਸਰਦਾਰ ਸਾਬਤ ਹੋ ਰਿਹਾ ਹੈ। ਫਿਲਹਾਲ ਕੋਈ ਠੋਸ ਸਬੂਤ ਸਾਹਮਣੇ ਨਹੀਂ ਆਇਆ ਕਿ ਐਚ ਪੰਜ ਐਨ ਪੰਜ ਸਟ੍ਰੇਨ ਮਨੁੱਖ ਵਾਸਤੇ ਖਤਰਨਾਕ ਸਾਬਤ ਹੋ ਸਕਦਾ ਹੈ। ਅਮਰੀਕਾ ਦਾ ਜ਼ਿਕਰ ਕੀਤਾ ਜਾਵੇ ਤਾਂ ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਬਰਡ ਫਲੂ ਫੈਲਣ ਦੇ ਮਗਰੋਂ ਇਕਹੱਤਰ ਜਣੇ ਵਾਇਰਸ ਦੀ ਲਪੇਟ ਵਿੱਚ ਆਏ ਅਤੇ ਲੁਈਜ਼ੀਆਨਾ ਦੇ ਨਾਲ ਸੰਬੰਧਿਤ ਇੱਕ ਸ਼ਖਸ ਦੀ ਮੌਤ ਹੋ ਗਈ। ਸਿਹਤ ਮਾਹਰ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਐਚ ਪੰਜ ਐਨ ਪੰਜ ਸਟ੍ਰੇਨ ਕੋਈ ਨਵਾਂ ਨਹੀਂ ਹੈ, ਪਰ ਕਿਸੇ ਮਨੁੱਖ ਦੇ ਇਨਫੈਕਟਡ ਹੋਣ ਦਾ ਪਹਿਲਾ ਮਾਮਲੇ ਸਾਹਮਣੇ ਆਇਆ ਹੈ। ਕੈਨੇਡਾ ਦੀ ਵਾਇਰੋਲੋਜਿਸਟ ਡਾਕਟਰ ਐਂਜਲਾ ਰਾਸਮੁਸੇਨ ਨੇ ਚੇਤਾਵਨੀ ਦਿੱਤੀ ਹੈ ਕਿ ਐਚ ਪੰਜ ਐਨ ਪੰਜ ਵਾਇਰਸ ਨੂੰ ਐਚ ਪੰਜ ਐਨ ਇੱਕ ਸਟ੍ਰੇਨ ਵਾਂਗ ਹਲਕੇ ਤੌਰ ਉੱਤੇ ਨਾ ਲਿਆ ਜਾਵੇ, ਕਿਉਂਕਿ ਇੱਕ ਲੋਕਾਂ ਨੂੰ ਹਸਪਤਾਲ ਪਹੁੰਚਾ ਕਿਉਂਕਿ ਇਹ ਲੋਕਾਂ ਨੂੰ ਹਸਪਤਾਲ ਪਹੁੰਚਾ ਸਕਦਾ ਹੈ। ਇਸ ਦੌਰਾਨ ਅਮਰੀਕਾ ਦੇ ਟੈਨੇਸੀ ਸੂਬੇ ਦੇ ਵਿੱਚ infectious disease specialist doctor William Schaffner ਦਾ ਕਹਿਣਾ ਸੀ ਕਿ ਬਰਡ ਫਲੂ ਦਾ ਐਚ ਪੰਜ ਐਨ ਪੰਜ ਸਟ੍ਰੇਨ ਦੇ ਗੁੰਝਲਦਾਰ ਅਸਰ ਹੁਣ ਤੱਕ ਸਾਹਮਣੇ ਨਹੀਂ ਆਇਆ। ਜਨਵਰੀ ਦੋ ਹਜ਼ਾਰ ਬਾਈ ਤੋਂ ਬਾਅਦ ਅਮਰੀਕਾ ਦੇ ਜੰਗਲੀ ਅਤੇ ਪਾਲਤੂ ਹਰ ਕਿਸਮ ਦੇ ਪੰਛੀਆਂ ਦੇ ਵਿੱਚ ਬਰਡ ਫਲੂ ਫੈਲਿਆ ਅਤੇ ਕੋਈ ਸੂਬਾ ਵਾਇਰਸ ਤੋਂ ਮੁਕਤ ਨਾ ਰਹਿ ਸਕਿਆ। ਇੱਕ ਸੌ ਚੁਹੱਤਰ ਮਿਲੀਅਨ ਮੁਰਗੀਆਂ, ਟਰਕੀ ਜਾਂ ਬਤਖਾਂ ਦੇ ਇਨਫੈਕਟਡ ਹੋਣ ਤੋਂ ਇਲਾਵਾ ਇੱਕ ਹਜ਼ਾਰ ਗਊਆਂ ਦੀ ਵੀ ਵਾਇਰਸ ਦੀ ਲਾਗ ਲੱਗਣ ਦੀ ਰਿਪੋਰਟ ਸਾਹਮਣੇ ਆਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।